ਅਨਿਕਾ ਨੂੰ ਫੋਨ ਕਰਾਂ।
ਪਤਾ ਨਹੀਂ ਕਿਹਦਾ ਫੋਨ ਆ ਗਿਆ। ਅੱਛਾ, ਇਹਨਾਂ ਦਾ ਹੀ ਫੋਨ ਆ। ਹੈਲੋ।
ਹੈਲੋ।
ਹਾਂਜੀ, ਹੋਰ ਕੀ ਕਰਦੇ?
ਬਸ ਕੰਮ ਕਰੀ ਜਾਂਦਾ ਸੀ।
ਹੋਰ ਫਿਰ ਕਿਵੇਂ ਫੋਨ ਕੀਤਾ ਤੁਸੀਂ?
ਕਿਉਂ, ਮੈਂ ਫੋਨ ਨਹੀਂ ਕਰ ਸਕਦਾ?
ਉਹ ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ।
ਉਹ ਮੈਂ ਤੈਨੂੰ ਇਹ ਕਹਿਣਾ ਸੀਗਾ, ਮੈਨੂੰ ਨਾ ਭੁੱਖ ਬਹੁਤ ਲੱਗੀ ਐ, ਵਧੀਆ ਜਿਹਾ ਕੁਝ ਬਣਾ ਲਈ ਅੱਜ।
ਕਿਉਂ, ਤੁਸੀਂ ਅੱਜ ਲੰਚ ਨਹੀਂ ਕੀਤਾ?
ਉਹ ਨਹੀਂ ਨਹੀਂ ਅਨਿਕਾ, ਸਵੇਰੇ ਜਦੋਂ ਮੈਂ ਸ਼ਟਰ ਖੋਲਣ ਲੱਗਾ ਨਾ, ਉਹ ਮੇਰਾ ਪੈਰ ਅਟਕ ਗਿਆ, ਮੇਰਾ ਟਿਫਨ ਸਾਰਾ ਉੱਥੇ ਹੀ ਡੁੱਲ ਗਿਆ। ਉਹ ਮੈਂ ਜਿਹੜੀ ਰੋਟੀ ਸੀਗੀ ਸਾਰੀ ਕੁੱਤੇ ਨੂੰ ਪਾਤੀ।
ਦੱਸ, ਤੁਹਾਨੂੰ ਤਾਂ ਅੱਜ ਬਹੁਤ ਭੁੱਖ ਲੱਗੀ ਹੋਣੀ ਹੈ ਫਿਰ।
ਹੋਰ ਕੀ।
ਫਿਰ ਤੁਸੀਂ ਕੁਝ ਬਾਹਰੋਂ ਹੀ ਖਾ ਲੈਣਾ ਸੀਗਾ।
ਉਹ ਨਹੀਂ ਅਨਿਕਾ, ਤੈਨੂੰ ਪਤਾ ਤਾਂ ਹੈ ਮੈਂ ਬਾਹਰਲਾ ਕੁਝ ਨਹੀਂ ਖਾਂਦਾ ਹੈਗਾ, ਮੈਂ ਘਰ ਦੀ ਰੋਟੀ ਖਾਂਦਾ ਸਾਫ਼ ਸੁਥਰੀ।
ਹਾਂਜੀ, ਉਹ ਤਾਂ ਮੈਨੂੰ ਪਤਾ ਹੀ ਆ।
ਹਾਂ ਅਨਿਕਾ, ਮੈਂ ਨਾ ਥੋੜੇ ਟਾਈਮ ਤੱਕ ਘਰੇ ਆ ਜਾਣਾ ਹੈ, ਤੇ ਕੁਝ ਵਧੀਆ ਜਿਹਾ ਬਣਾ ਲਈ, ਦਾਲ ਦੂਲ ਨਾ ਬਣਾਈ, ਐਦਾਂ ਦੀ ਚੀਜ਼ ਬਣਾਈ ਜਿਹਨੂੰ ਦੇਖ ਕੇ ਮੇਰੀ ਭੁੱਖ ਹੋਰ ਵੱਧ ਜਾਵੇ।
ਠੀਕ ਹੈ।
ਉਹ ਠੀਕ ਹੈ ਨਹੀਂ, ਰੋਟੀ ਬਿਲਕੁਲ ਪਰਫੈਕਟ ਹੋਣੀ ਚਾਹੀਦੀ ਹੈ, ਮੇਰੇ ਢਿੱਡ ਵਿੱਚ ਨਾ ਚੂਹੇ ਬਹੁਤ ਕੁੱਦਦੇ ਪਏ ਆ।
ਦੱਸ ਤਾਂ, ਤੁਹਾਨੂੰ ਪਤਾ ਹੀ ਆ ਕਿ ਮੈਂ ਵਧੀਆ ਹੀ ਰੋਟੀ ਸਬਜ਼ੀ ਬਣਾਉਂਦੀ ਆ, ਤੁਸੀਂ ਕਿਹੜਾ ਪਹਿਲੀ ਵਾਰ ਖਾਣੀ ਮੇਰੇ ਹੱਥ ਦੀ?
ਉਹ ਤਾਂ ਮੈਨੂੰ ਪਤਾ ਹੀ ਹੈ, ਤੇਰੇ ਹੱਥਾਂ ਵਿੱਚ ਜਾਦੂ ਹੈ। ਚੱਲ ਹੁਣ ਤੂੰ ਗੱਲਾਂ ਨਾ ਮਾਰ, ਰੋਟੀ ਦੀ ਤਿਆਰੀ ਕਰ, ਆ ਗਿਆ ਮੈਂ ਤੇਰੇ ਕੋਲ ਥੋੜੀ ਦੇਰ 'ਚ। Okay bye.
ਠੀਕ ਹੈ ਠੀਕ ਹੈ, ਓਕੇ ਬਾਏ।
ਨੌ ਵੱਜ ਗਏ ਆ, ਜਾਵਾਂ ਘਰੇ ਹੁਣ, ਬਹੁਤ ਟਾਈਮ ਹੋ ਗਿਆ, ਭੁੱਖ ਬਹੁਤ ਲੱਗੀ ਹੈ।
ਚਲ ਸਬਜ਼ੀ ਤਾਂ ਬਣ ਗਈ, ਰੋਟੀ ਇਹਨਾਂ ਨੂੰ ਉਦੋਂ ਹੀ ਲਾ ਕੇ ਦਊਂਗੀ ਜਦੋਂ ਇਹ ਆਣਗੇ ਗਰਮ ਗਰਮ। ਵਿਚਾਰਿਆਂ ਨੇ ਤਾਂ ਸਵੇਰ ਤੋਂ ਕੁਝ ਵੀ ਨਹੀਂ ਖਾਧਾ।
ਇਹ ਭੁੱਖ ਬਹੁਤ ਲੱਗੀ ਹੈ ਯਾਰ।
ਆ ਗਏ ਤੁਸੀਂ?
ਹਾਂ ਹਾਂ ਅਨਿਕਾ, ਆ ਗਿਆ, ਮੈਨੂੰ ਭੁੱਖ ਬਹੁਤ ਲੱਗੀ ਹੈ, ਰੋਟੀ ਪਾ ਦੇ ਜਲਦੀ।
ਹਾਂਜੀ, ਤੁਸੀਂ ਮੂੰਹ ਹੱਥ ਧੋਵੋ, ਸਬਜ਼ੀ ਤਿਆਰ ਹੀ ਆ। ਮੈਂ ਕਿਹਾ ਆਂਦੇ ਆ ਫੁਲਕੇ ਗਰਮ ਗਰਮ ਲਾ ਕੇ ਦਊਂਗੀ।
ਚੱਲ ਫਿਰ ਜਲਦੀ ਹੋ ਜਾ ਸ਼ੁਰੂ।
ਅੱਜ ਇਹਨਾਂ ਦੀ ਫੇਵਰਟ ਸਬਜ਼ੀ ਬਣਾਈ ਹੈ, ਖੁਸ਼ ਹੋ ਜਾਣਾ ਇਹਨਾਂ ਨੇ ਖਾ ਕੇ।
ਉਹ ਅਨਿਕਾ ਛੇਤੀ ਆ ਜਾ, ਭੁੱਖ ਨਾਲ ਮੇਰਾ ਸਿਰ ਫਟੀ ਜਾਂਦਾ।
ਆ ਗਈ ਆ ਗਈ, ਬਸ ਹੋ ਰਹੀ।
ਅੱਜ ਨਾ ਰੋਟੀ ਮੈਨੂੰ ਮਸੀ ਨਸੀਬ ਹੋਈ ਹੈ, ਭੁੱਖ ਨਾਲ ਜਾਨ ਨਿਕਲੀ ਜਾਂਦੀ ਹੈ।
ਹੁਣ ਤੁਸੀਂ ਰੋਟੀ ਨਾਲ ਗੱਲਾਂ ਹੀ ਕਰੀ ਜਾਓਗੇ ਕਿ ਰੋਟੀ ਖਾਓਗੇ ਵੀ?
ਉਹ ਹਾਂ ਹਾਂ, ਬਸ ਖਾਣ ਲੱਗਾ ਯਾਰ।
ਤੁਸੀਂ ਰੋਟੀ ਖਾਓ, ਮੈਂ ਹੋਰ ਲੈ ਕੇ ਆਈ ਗਰਮ ਗਰਮ।
ਬਹੁਤ ਭੁੱਖ ਲੱਗੀ ਹੈ। ਹੂੰ ਹੂੰ ਅਨਿਕਾ, ਇੱਧਰ ਆਈ।
ਹਾਂਜੀ, ਕੀ ਹੋਇਆ?
ਉਹ ਹੋਣਾ ਕੀ ਹੈ, ਸਬਜ਼ੀ ਤੂੰ ਜ਼ਹਿਰ ਬਣਾਈ ਹੋਈ ਹੈ। ਜੇ ਨਹੀਂ ਰੋਟੀ ਬਣਾਣੀ ਸੀ ਚੱਜ ਦੀ, ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਬਾਹਰੋਂ ਖਾ ਜਾਂਦਾ।
ਅੱਛਾ, ਕੀ ਹੋਇਆ? ਮੈਂ ਤਾਂ ਬੜੇ ਪਿਆਰ ਨਾਲ ਬਣਾਈ ਸੀ ਸਬਜ਼ੀ।
ਤੂੰ ਨਾ ਆਪ ਖਾ ਕੇ ਦੇਖ ਲੈ, ਕਿੰਨਾ ਨਮਕ ਪਾਇਆ ਹੋਇਆ ਸਬਜ਼ੀ 'ਚ।
ਅੱਛਾ, ਸੌਰੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਨਮਕ ਨਹੀਂ ਚੈੱਕ ਕੀਤਾ ਸੀ।
ਤੂੰ ਨਾ ਰੋਟੀ ਲੈ ਜਾ ਇੱਥੋਂ, ਮੇਰਾ ਸਾਰਾ ਮੂਡ ਖਰਾਬ ਕਰਤਾ, ਦਫਾ ਹੋ ਜਾ ਤੂੰ।
ਚਲ ਤੁਸੀਂ ਗੁੱਸਾ ਕਿਉਂ ਕਰਦੇ ਹੋ? ਮੇਰੇ ਤੋਂ ਗਲਤੀ ਹੋ ਗਈ, ਮੈਂ ਹੋਰ ਬਣਾ ਦਿੰਨੀ ਆ ਸਬਜ਼ੀ।
ਅੱਛਾ, ਹੁਣ ਮੈਂ ਗੁੱਸਾ ਵੀ ਨਾ ਕਰਾਂ? ਇੰਨੀ ਮੈਨੂੰ ਭੁੱਖ ਲੱਗੀ ਸੀ ਸਵੇਰ ਦੀ, ਤੂੰ ਮੈਨੂੰ ਆਹ ਜ਼ਹਿਰ ਖਵਾਉਣਾ ਸੀਗਾ? ਤੇ ਹੁਣ ਤੂੰ ਮੈਨੂੰ ਕਹਿੰਦੀ ਮੈਂ ਹੋਰ ਬਣਾ ਲੈਣੀ ਹੈ ਸਬਜ਼ੀ। ਪਹਿਲਾਂ ਮੈਂ ਸਾਰਾ ਦਿਨ ਵੇਟ ਕੀਤੀ ਹੈ, ਹੁਣ ਮੈਂ ਫੇਰ ਵੇਟ ਕਰਾਂ? ਤੈਨੂੰ ਸੁਣਦਾ ਨਹੀਂ ਹੈਗਾ? ਦਫਾ ਹੋ ਜਾ ਇੱਥੋਂ, ਇਸ ਤੋਂ ਪਹਿਲਾਂ ਮੈਂ ਤੇਰੇ ਤੇ ਹੱਥ ਚੱਕ ਲਵਾਂ। ਫੜ ਇਹਨੂੰ।
ਨਹੀਂ, ਤੁਸੀਂ ਠਹਿਰੋ, ਮੈਂ ਹੋਰ ਬਣਾ ਦਿੰਨੀ ਆ ਸਬਜ਼ੀ।
ਤੂੰ ਜਾਂਦੀ ਨਹੀਂ ਨਾ ਇੱਥੋਂ?
ਨਾ ਕੀ ਗੱਲ, ਤੂੰ ਕੁੜੀ ਉੱਪਰ ਹੱਥ ਚੱਕੀ ਜਾਂਦਾ ਪਿਆ? ਐਨੀ ਦੇਰ ਤਾਂ ਮੈਂ ਸੁਣੀ ਜਾਂਦੀ ਤੈਨੂੰ।
ਹੋਰ ਕੀ ਕਰਾਂ, ਸ਼ਰਮ ਤਾਂ ਇਹਨੂੰ ਆਣੀ ਚਾਹੀਦੀ ਹੈ, ਬੰਦੇ ਨੂੰ ਚਾਚਾ ਰੋਟੀ ਵੀ ਨਹੀਂ ਖਵਾ ਸਕਦੀ ਇਹ।
ਨਾ ਕੀ ਹੋਇਆ, ਕੀ ਬੋਲੀ ਜਾਂਦਾ ਤੂੰ ਉਹਨੂੰ?
ਉਹ ਸਵੇਰ ਦੀ ਮੈਨੂੰ ਰੋਟੀ ਨਸੀਬ ਨਹੀਂ ਹੋਈ। ਮੈਂ ਇਹਨੂੰ ਸਪੈਸ਼ਲ ਫੋਨ ਕਰਕੇ ਕਿਹਾ ਸੀਗਾ ਕਿ ਚੱਜ ਦੀ ਰੋਟੀ ਬਣਾ ਕੇ ਰੱਖੀ, ਇਹਨੇ ਇੰਨੀ ਸਬਜ਼ੀ 'ਚ ਨਮਕ ਪਾਇਆ ਹੋਇਆ।
ਨਾ ਜਨਾਨੀ ਕੋ ਗਲਤੀ ਹੋਈ ਜਾਂਦੀ ਹੈ, ਜੇ ਫਿਰ ਕੀ ਹੋ ਗਿਆ ਜੇ ਇੱਕ ਵਾਰੀ ਨਮਕ ਤੇਜ਼ ਪੈ ਗਿਆ ਤਾਂ? ਤੈਨੂੰ ਨਹੀਂ ਪਤਾ ਕਿ ਕੰਮ ਵੀ ਕਰਨਾ ਹੁੰਦਾ ਸਾਰਾ, ਬੱਚੇ ਵੀ ਸੰਭਾਲਨੇ ਹੁੰਦੇ ਆ?
ਉਹ ਤੁਸੀਂ ਮੈਨੂੰ ਸਮਝਾਈ ਜਾਂਦੇ ਆ, ਇਹਨੂੰ ਕਹਿ ਦੋ ਮੇਰੀ ਅੱਖਾਂ ਕੋਲੋਂ ਦੂਰ ਹੋ ਜਾਵੇ।
ਨਾ ਜੇ ਮੇਰੇ ਕੋਲ ਨਮਕ ਤੇਜ਼ ਪੈ ਜਾਂਦਾ ਤਾਂ ਮੇਰੇ ਉੱਪਰ ਵੀ ਹੱਥ ਚੱਕਣਾ ਸੀ ਤੂੰ? ਮੈਨੂੰ ਵੀ ਕਹਿਣਾ ਸੀ ਬਾਹਰ ਹੋ ਜਾ। ਨਾ ਇਹਨੇ ਕਿਹੜਾ ਕੋਈ ਨਮਕ ਜਾਣ ਕੇ ਪਾਇਆ। ਖਬਰਦਾਰ, ਹੁਣ ਇਸ ਤੋਂ ਬਾਅਦ ਤੈਨੂੰ ਕੁਝ ਕਿਹਾ ਤਾਂ।
ਸੋਰੀ ਮੰਮਾ, ਮੈਨੂੰ ਭੁੱਖ ਬਹੁਤ ਲੱਗੀ ਸੀਗੀ, ਸਵੇਰ ਦਾ ਮੈਂ ਕੁਝ ਵੀ ਨਹੀਂ ਖਾਦਾ। ਗੁੱਸੇ ਗੁੱਸੇ 'ਚ ਪਤਾ ਨਹੀਂ ਮੈਂ ਕੀ ਕੀ ਬੋਲ ਪਿਆ।